ਇੱਥੇ ਪੀਣ ਲਈ ਕੋਈ ਪਾਣੀ ਜਾਂ ਪੱਖੇ ਦਾ ਪ੍ਰਬੰਧ ਨਹੀਂ ਤੁਹਾਡਾ?
ਨਹੀਂ ਹੈਗਾ ਇੱਥੇ ਤੇ, ਤੁਹਾਡੇ ਸਾਹਮਣੇ ਹੀ ਹੈ।
ਆਹੋ, ਇੱਥੇ ਪੱਖੇ ਦਾ ਪ੍ਰਬੰਧ ਚਾਹੀਦਾ।
ਹਾਂਜੀ।
ਕਿੰਨੇ ਕੁ ਚਿਰ ਦੇ ਲੱਗੇ ਲਾਈਨ 'ਚ?
ਹੋ ਗਿਆ ਅੱਧਾ ਕੁ ਘੰਟਾ ਲੱਗਿਆ।
ਆ ਤੁਸੀਂ ਹੱਥ ਨਾਲ ਪੱਖੀ ਝੱਲਣ ਡਏ ਜੇ।
ਹਾਂਜੀ, ਫਿਰ ਕੀ ਕਰੀਏ, ਗਰਮੀ ਲੱਗਣ ਡਈ।
ਆ ਭਾਜੀ, ਜਿਹੜੇ ਇੱਥੇ ਵੋਟਰ ਜਿਹੜੇ ਕਹਿ ਰਹੇ ਨੇ ਵੀ ਸਾਡੇ ਕੋਲ ਪੱਖੇ ਨਹੀਂ ਲੱਗੇ, ਇਹ ਦੱਸੋ ਇਹਦੇ ਸੰਬੰਧੀ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਪੱਖੇ ਲੱਗੇ ਤਾਂ ਹੈਗੇ ਆ।
ਪੱਖੇ ਜੋ ਵੀ ਸਾਨੂੰ ਡਿਪਾਰਟਮੈਂਟ ਸਾਡੇ ਕੋਲ।
ਘੱਟ ਲੱਗੇ, ਲੱਗੇ ਤਾਂ ਹੈਗੇ ਆ।
ਇੱਕ, ਹਾਂਜੀ।
ਮੇਰਾ ਨਾਮ ਜੀ ਗੁਰਿੰਦਰ ਸਿੰਘ, ਮੈਂ BLO ਬਤੌਰ ਇੱਥੇ ਮੀਰਾਕੋਟ ਦੇ ਕਲਾਂ ਦੇ ਵਿੱਚ ਆਪਣਾ ਤਾਇਨਾਤ ਹੈ। ਤੇ ਜਿੰਨੀਆਂ ਕੁ ਸਾਨੂੰ ਸਰਕਾਰ ਵੱਲੋਂ ਜਿਹੜੀਆਂ ਸੁਵਿਧਾਵਾਂ ਆਈਆਂ ਸੀ, ਉਹਦੇ ਹਿਸਾਬ ਨਾਲ ਜਿਹੜੀ ਆਪਾਂ ਉੱਥੇ ਅਵੇਲ ਕਰਤੀਆਂ ਨੇ। ਰਹੀ ਗੱਲ ਪੱਖਿਆਂ ਦੀ, ਪੱਖੇ ਜਿੰਨੇ ਆਪਾਂ ਪਿੰਡ ਵਾਲਿਆਂ ਨੂੰ ਕਿਹਾ ਸੀਗਾ, ਸਰਪੰਚ ਨੂੰ ਵੀ ਤੇ ਨਾਲ ਹੋਰ ਪਤਵੰਤੇ ਸੱਜਣਾਂ ਨੂੰ, ਇਹਨਾਂ ਸਾਨੂੰ ਸਹਿਯੋਗ ਨਹੀਂ ਦਿੱਤਾ, ਨਾ ਹੀ ਸਾਨੂੰ ਮੁਹੱਈਆ ਕਰਾਇਆ। ਇਹ ਆਪਣੇ ਜਿਹੜੇ ਪੱਖੇ ਲੱਗੇ, ਜਿੰਨੇ ਵੀ ਲੱਗੇ, ਘਰੋਂ ਲਿਆ ਕੇ ਲਾਏ ਆ।
ਤੁਹਾਨੂੰ ਜੀ ਸਰਕਾਰ ਵੱਲੋਂ ਜਾਂ ਕੋਈ ਇਲੈਕਸ਼ਨ ਕਮਿਸ਼ਨ ਵੱਲੋਂ ਕੋਈ ਇਹਦੇ ਸੰਬੰਧੀ ਨਹੀਂ ਆਇਆ ਵੀ ਪੱਖੇ ਲੱਗਣ ਜਾਂ ਨਾ ਲੱਗਣ, ਕੋਈ ਹਦਾਇਤਾਂ ਜਾਂ ਕੋਈ ਆਰਥਿਕ ਤੌਰ ਤੇ ਮਦਦ ਜਾਂ ਪ੍ਰਸ਼ਾਸਨ ਵੱਲੋਂ, DC ਸਾਹਿਬ ਵੱਲੋਂ ਕੋਈ ਆਰਡਰ ਨਹੀਂ ਇਹਦੇ ਸੰਬੰਧੀ?
ਪਾਣੀ ਦਾ ਆਇਆ।
ਪਾਣੀ ਦਾ ਜਿਹੜੀ ਛਬੀਲ ਆ, ਉਹ ਲਾ ਕੇ ਰੱਖੀ।
ਪਾਣੀ ਦਾ, ਟੈਂਟਾਂ ਦਾ ਆਇਆ ਜਿਹੜਾ।
ਤੁਹਾਨੂੰ ਪੱਖਿਆਂ ਬਾਰੇ ਨਹੀਂ ਕਿਹਾ ਗਿਆ?
ਨਹੀਂ, ਪੱਖਿਆਂ ਬਾਰੇ ਨਹੀਂ।
ਪੱਖਿਆਂ ਬਾਰੇ ਜਿਹੜੇ ਲਾਏ।
ਜਿਹੜੇ ਲਾਏ ਹੋਏ ਆਪਣੇ ਘਰਾਂ ਦੇ ਵਿੱਚੋਂ ਆਪਣੇ ਲੈ ਆਂਦੇ ਜਿੰਨੇ ਵੀ ਹੈਗੇ। ਮੰਜਿਆਂ ਦਾ ਪ੍ਰਬੰਧ ਖੁਦ ਅਸੀਂ ਆਪ ਕੀਤਾ ਆ, ਸਾਡੇ ਮੈਡਮ ਨੇ, ਉਹਨਾਂ ਨੇ ਆਪਣੇ ਘਰੋਂ ਲਿਆ ਕੇ ਤੇ ਆਪਣੇ ਮੰਜਿਆਂ ਦਾ ਮੁਹੱਈਆ ਆਪਣਾ ਪ੍ਰਬੰਧ ਕੀਤਾ ਹੈ। ਹੋਰ ਪਿੰਡ ਵੱਲੋਂ ਕੋਈ ਸਹਿਯੋਗ ਨਹੀਂ ਦਿੱਤਾ।
ਬਸ।
ਭਗਵੰਤ ਸਿੰਘ ਮੀਰਾਂਕੋਟ, ਸਾਬਕਾ ਮੈਂਬਰ ਜ਼ਿਲ੍ਹਾ ਪ੍ਰੀਸ਼ਦ। ਤੇ ਵੋਟਾਂ ਦਾ ਕੰਮ ਬਹੁਤ ਅਮਨ ਅਮਾਨ ਨਾਲ ਚੱਲ ਰਿਹਾ ਵਾ। ਚਾਰ ਪਾਰਟੀਆਂ ਜਿਹੜੀਆਂ ਮੌਕੇ ਤੇ ਹਾਲੇ ਮੌਜੂਦ ਨੇ, ਇਲੈਕਸ਼ਨ ਲੜ ਰਹੀਆਂ ਨੇ: ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ, ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ। ਇਹ ਅੱਜ ਹੁਣ ਜਿਹੜਾ ਪਿਛਲੇ 5 ਸਾਲ ਦਾ ਜੋ ਇਹਨਾਂ ਦੀ ਕਾਰਗੁਜ਼ਾਰੀ ਰਹੀ ਆ, ਉਹਦਾ ਲੋਕਾਂ ਨੇ ਫਤਵਾ ਦੇਣਾ ਵਾ, ਕਿਉਂਕਿ ਆਮ ਆਦਮੀ ਪਾਰਟੀ ਵੀ ਜੋ ਆਮ ਲੋਕਾਂ ਨੂੰ ਲਾਰੇ ਲਾ ਕੇ, ਝੂਠੇ ਸਬਜ਼ ਬਾਗ ਵਿਖਾ ਕੇ ਸੱਤਾ 'ਚ ਆਈ ਹੈਗੀ, ਉਹ ਸਭ ਦੇ ਸਾਹਮਣੇ ਹੀ ਆ। ਮਤਲਬ ਕਿ ਹੁਣ ਬੀਬੀਆਂ ਹਜ਼ਾਰ ਹਜ਼ਾਰ ਰੁਪਈਏ ਵਾਸਤੇ ਸਵਾਲ ਕਰ ਰਹੀਆਂ ਨੇ ਆਮ ਆਦਮੀ ਪਾਰਟੀ ਵਰਕਰਾਂ ਨੂੰ। ਦੂਰ ਸਾਡੇ ਇੱਥੋਂ ਗੁਰਜੀਤ ਸਿੰਘ ਔਜਲਾ ਦੋ ਵਾਰਾਂ MP ਬਣ ਗਏ ਨੇ ਤੇ ਜਿਨ੍ਹਾਂ ਦੀ ਜੋ ਕੁਝ ਸਾਹਮਣੇ ਹੀ ਆ, ਕਿਤੇ 1 ਫੁੱਟ ਨਹੀਂ ਕੰਮ ਕਰਾਇਆ ਉਹਨਾਂ ਕਿਤੇ, ਮਤਲਬ ਕਿ ਇਹ ਵੀ ਲੇਖਾ ਜੋਖਾ ਕਰਨਾ ਪੈਣਾ ਵਾ। ਬਾਕੀ ਰਹੀ ਗੱਲ ਭਾਰਤੀ ਜਨਤਾ ਪਾਰਟੀ ਦੀ, ਜੋ ਉਹਨਾਂ ਨੇ ਕਿਸਾਨਾਂ ਨਾਲ ਕੀਤਾ ਵਾ ਸ਼ੰਭੂ ਬਾਰਡਰ ਤੇ ਜਾਂ ਜੋ ਕੁਝ, ਉਹ ਵੀ 700 ਕਿਸਾਨ ਸ਼ਹੀਦ ਹੋ ਗਿਆ ਵਾ, ਇਹਦਾ ਵੀ ਲੇਖਾ ਜੋਖਾ ਕਰਨਾ ਪੈਣਾ ਵਾ।
ਬਾਕੀ ਰਹੀ ਗੱਲ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ, ਤੇ ਜੋ ਵੀ ਅੱਜ ਪੰਜਾਬ ਸਹੂਲਤਾਂ ਨੇ, ਪਿਛਲੀਆਂ ਗਿਣ ਲਈਏ, ਅੱਜ ਦੀਆਂ ਗਿਣ ਲਈਏ, ਇਹ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੀ ਦੇਣ ਆ ਮਤਲਬ ਕਿ। ਔਰ ਕਿਸਾਨਾਂ ਨਾਲ ਵੀ ਖੜ੍ਹੇ ਆ, ਮਜ਼ਦੂਰਾਂ ਨਾਲ ਵੀ ਖੜ੍ਹੇ ਆ, ਮੁਲਾਜ਼ਮਾਂ ਨਾਲ ਵੀ ਖੜ੍ਹੇ ਆ।
ਲੋਕਾਂ ਦਾ ਕਹਿਣਾ ਕਿ ਜਿਹੜਾ ਅਕਾਲੀ ਦਲ ਬਾਦਲ ਆ, ਇਹਨਾਂ ਦੇ ਰਾਜ ਦੇ ਸਮੇਂ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਗੱਲ ਸਾਹਮਣੇ ਆ ਰਹੀ ਆ ਵੀ ਇਹਨਾਂ ਦੇ ਰਾਜ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ, ਪਰ ਇਹਨਾਂ ਨੇ ਉਹਦਾ ਕੋਈ ਨਿਬੇੜਾ ਨਹੀਂ ਕੀਤਾ। ਉਹਦਾ ਕੀ ਕਹਿਣਾ ਤੁਹਾਡਾ?
ਵੇਖੋ ਜੀ, 2014 'ਚ ਆਮ ਆਦਮੀ ਪਾਰਟੀ ਪੰਜਾਬ 'ਚ ਆਈ ਆ, ਪਹਿਲੋਂ ਕਦੀ ਕੋਈ ਬੇਅਦਬੀਆਂ ਨਹੀਂ ਹੋਈਆਂ। ਮਤਲਬ ਕਿ ਜੋ ਆਮ ਆਦਮੀ ਪਾਰਟੀ ਪੰਜਾਬ 'ਚ ਆਈ ਆ ਸੱਤਾ ਹਥਿਆਉਣ ਵਾਸਤੇ, ਜੋ ਕੁਝ ਕੀਤਾ ਵਾ ਇਹ ਆਮ ਆਦਮੀ ਪਾਰਟੀ ਨੇ ਕੀਤਾ ਵਾ। ਉਹ ਤੋਂ ਪਹਿਲਾਂ ਕਿਉਂ ਨਹੀਂ ਕਦੀ ਹੋਈਆਂ ਮਤਲਬ ਕਿ? ਫਿਰ ਉਹ ਤੋਂ ਬਾਅਦ 'ਚ 5 ਸਾਲ ਕੈਪਟਨ ਮੁੱਖ ਮੰਤਰੀ ਰਿਹਾ ਵਾ, 2-3 ਮਹੀਨੇ ਚੰਨੀ ਸਾਹਿਬ ਵੀ ਲਾ ਗਏ ਆ। ਜੇ ਬਾਦਲ ਸਾਹਿਬ, ਸੁਖਬੀਰ ਜੀ ਜਾਂ ਵੱਡੇ ਬਾਦਲ ਜੀ ਕੁਝ ਉਹਨਾਂ ਦਾ ਇਨਵੋਲਵਮੈਂਟ ਹੈਗੀ ਉਹਦੇ ਵਿੱਚ ਤੇ ਕਰਕੇ ਕਾਰਵਾਈ ਅੰਦਰ ਕਰਦੇ ਮਤਲਬ ਕਿ। ਹੁਣ ਕਰੀਬ 2-2.5 ਸਾਲ ਹੋ ਗਏ ਆ ਭਗਵੰਤ ਮਾਨ ਨੂੰ, ਜਿਹੜਾ ਇਸੇ ਤੇ ਇਲੈਕਸ਼ਨ ਲੜਿਆ ਕਿ ਮੈਂ ਇਹਨਾਂ ਨੂੰ ਅੰਦਰ ਕਰੂੰਗਾ ਤੇ ਦੋਸ਼ੀਆਂ ਨੂੰ ਸਜ਼ਾ ਦੇਵਾਂਗੇ। ਕੋਈ ਕਾਰਵਾਈ ਨਹੀਂ ਹੋ ਰਹੀ। ਹੁਣ ਆਪਾਂ ਪਤਾ ਲੱਗ ਹੀ ਰਿਹਾ ਵਾ ਕਿ ਹੁਣ ਜਿਹੜੇ ਦੋਸ਼ੀ ਤੇ ਨਾਮਜ਼ਦ ਕੀਤੇ ਆ, ਉਹਨਾਂ ਤੋਂ ਹੱਥ ਪਿਛਾਂਹ ਖਿੱਚ ਰਿਹਾ ਮਤਲਬ।
ਅੱਜ ਲੋਕ ਕਿਹੜੀ ਪਾਰਟੀ ਨੂੰ ਫਤਵਾ ਦੇ ਰਹੇ ਨੇ?
ਅੱਜ ਤੇ ਵੇਖੋ ਜੀ, ਸ਼੍ਰੋਮਣੀ ਅਕਾਲੀ ਦਲ ਬਾਦਲ ਬੜਾ ਉੱਭਰ ਕੇ ਅੱਗੇ ਆ ਰਿਹਾ ਵਾ, ਕਿਉਂਕਿ ਲੋਕਾਂ ਨੂੰ ਪਤਾ ਲੱਗ ਗਿਆ ਵਾ ਸੱਚਾਈ ਦਾ ਕਿ ਸੱਚਾਈ ਕੀ ਹੈਗੀ ਆ। ਤੇ ਬਾਦਲ ਪਰਿਵਾਰ ਉਹ ਪਰਿਵਾਰ ਹੈ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੰਨਣ ਵਾਲਾ ਪਰਿਵਾਰ ਆ।
ਪਰ ਲੋਕਾਂ ਦਾ ਕਹਿਣਾ ਕਿ ਜਿਹੜੇ ਬਾਦਲ ਪਾਰਟੀ ਦੇ ਵਿੱਚ ਮਾਝੇ ਦੇ ਜਿਹੜੇ ਜਰਨੈਲ ਮੰਨੇ ਜਾਂਦੇ ਨੇ, ਨਾਂ ਤਾਂ ਤੁਹਾਨੂੰ ਉਹਨਾਂ ਦਾ ਪਤਾ ਹੀ ਹੈ, ਜਿਹੜੇ ਕਿ ਉਹ ਆਪਣੇ ਹੀ ਜੁਝਾਰੂ ਵਰਕਰਾਂ ਨੂੰ ਪਾਰਟੀ ਵਿੱਚੋਂ ਕੱਢ ਰਹੇ ਨੇ ਜਾਂ ਉਹਨਾਂ ਤੋਂ ਦੁਖੀ ਹੋ ਕੇ ਜਾ ਰਹੇ ਨੇ, ਇਸ ਤਰ੍ਹਾਂ ਕਿਸ ਤਰ੍ਹਾਂ ਜਿੱਤ ਸਕਦੀ ਹੈ ਪਾਰਟੀ?
ਹਾਂਜੀ,
ਕੀ ਕਹਿਣਾ ਤੁਹਾਡਾ?
ਵੇਖੋ ਜੀ, ਜਿਹੜਾ ਬੰਦਾ ਪਾਰਟੀ ਦੇ ਅਨੁਸ਼ਾਸਨ ਨੂੰ ਤੋੜਦਾ ਵਾ, ਉਹਦੇ ਤੇ ਵਾਸਤੇ ਪਾਰਟੀ ਜਗ੍ਹਾ ਕੋਈ ਨਹੀਂ ਹੈਗੀ। ਮਤਲਬ ਕਿ ਜਿਹੜਾ ਪਾਰਟੀ ਦਾ ਵਫਾਦਾਰ ਆ, ਮੁੱਲ ਤੇ ਉਹਦਾ ਪੈਣਾ ਵਾ। ਹੁਣ ਤੁਸੀਂ ਵੇਖ ਲਓ ਜਿਹੜੇ ਬਾਹਰ ਗਏ, ਜਿਹੜਾ ਤੁਸੀਂ ਕਹਿ ਰਹੇ ਜੇ, ਮੈਂ ਸਮਝ ਰਿਹਾ ਵਾਂ, ਅੱਜ ਜਿੰਨੇ ਕਾਂਗਰਸੀ ਬੰਦੇ ਹਰ ਸਪੋਰਟਰ ਉਹਦੇ ਹੈਗਾ, ਅਕਾਲੀ ਸਪੋਰਟਰ ਦਾ ਕੋਈ ਵੀ ਹੈ ਨਹੀਂ ਉਹਦਾ। ਮਤਲਬ ਕਿ ਹਰ ਪਿੰਡ 'ਚ ਜਾ ਕੇ ਵੇਖ ਲਓ, ਮਤਲਬ ਕਿ ਜਿੱਥੇ ਕੋਈ ਕਾਂਗਰਸ ਦਾ ਗਰੁੱਪ ਹੀਗਾ, ਉਹਦੀ ਮਦਦ ਕੀਤੀ ਜਾਂਦੀ। ਜਿਹੜਾ ਤੁਸੀਂ ਮੈਨੂੰ ਕਹਿ ਰਹੇ ਜੇ, ਮਤਲਬ ਕਿ ਮੈਂ ਇਸ ਗੱਲ ਨੂੰ ਸਮਝਦਾ। ਮਤਲਬ
ਅਨਿਲ ਜੋਸ਼ੀ ਬਾਰੇ ਤੁਸੀਂ ਕੀ ਕਹਿਣਾ? ਤੁਸੀਂ ਉਹਨੂੰ ਯਾਦ ਜਿਤਾ ਰਹੇ ਜੋ, ਕਿਵੇਂ, ਕਿਉਂ, ਕਿਹੜੇ ਕਾਰਨਾਂ ਕਰਕੇ ਜਿੱਤ ਰਿਹਾ ਜੀ?
ਅਨਿਲ ਜੋਸ਼ੀ ਦਾ ਕੰਮ ਬੋਲਦਾ ਜੀ, ਦੋ ਵਾਰਾਂ ਮਿਨਿਸਟਰ ਰਹੇ ਆ, ਜਿਹੜੇ ਕੰਮ ਪੋਸੀਬਲ ਨਹੀਂ ਹੈਗੇ, ਜਿਹੜੇ ਲੋਕਾਂ ਸੋਚਿਆ ਕਿ ਹੋ ਹੀ ਨਹੀਂ ਸਕਦੇ, ਉਹ ਪਬਲਿਕ ਕਹਿ ਰਹੀ। ਮਤਲਬ ਕਿ ਉਹਦੇ ਕੰਮ ਬੋਲਦੇ। ਉਹ ਕਹਿੰਦਾ ਵਾ ਕਿ ਜੇ ਗੁਰਜੀਤ ਸਿੰਘ ਔਜਲੇ ਨੇ ਦੋ ਵਾਰਾਂ MP ਬਣੇ ਆ, ਜੇ 1 ਫੁੱਟ ਕੰਮ ਕੀਤਾ ਤੇ ਮੈਨੂੰ ਗਿਣਾ ਦੇ। ਜੇ ਨਵਜੋਤ ਸਿੰਘ ਸਿੱਧੂ ਰਹੇ ਆ, ਲੋਕਾਂ ਨੂੰ ਚੁਟਕਲੇ ਸੁਣਾਤੇ ਆ, ਜੇ ਕੰਮ ਕੀਤਾ ਸੁਣਾਵੇ ਕੋਈ। ਉਹ ਤਾਂ ਕਹਿੰਦੇ ਮਤਲਬ ਕਿ ਮੇਰੇ ਕੰਮ ਬੋਲਦੇ ਆ, ਮੈਨੂੰ ਕੰਮ ਦੇ ਵੋਟਾਂ ਪੈਣੀਆਂ। ਮਤਲਬ ਕਿ ਗੱਲਾਂ ਬਾਤਾਂ ਨਾਲ, ਲਾਰੇ ਲੱਪੇ ਨਾਲ ਕੋਈ ਵੋਟ ਨਹੀਂ ਪੈਣੀ। ਵੋਟਰ ਬਹੁਤ ਸਿਆਣਾ ਹੋ ਗਿਆ ਵਾ, ਆਉਣ ਵਾਲੇ ਸਮੇਂ 'ਚ ਜਿਹੜਾ ਕੰਮ ਕਰੂਗਾ ਅੱਗੇ ਉਹੀ ਆਊਗਾ।
ਹੋ ਗਈ। ਅੱਜ ਦੀ ਜਿਹੜੀ 4 ਤਰੀਕ ਦਾ ਰਿਜ਼ਲਟ ਆਉਣਾ, ਉਹਦੇ ਤੋਂ ਬਾਅਦ ਜੇ ਤੁਹਾਡੀ ਅਕਾਲੀ ਦਲ ਦੀ ਸਰਕਾਰ ਅੱਗੇ ਆਉਂਦੀ ਆ, ਮਤਲਬ ਉਹਦਾ ਉਮੀਦਵਾਰ ਜਿੱਤਦਾ ਵਾ, ਕੀ ਤੁਸੀਂ ਆਉਣ ਵਾਲੇ ਸਮੇਂ 'ਚ ਕੀ ਸਮਝਦੇ ਜੀ?
ਅਸੀਂ ਵੇਖੋ ਜੀ, ਜੇ ਸਾਡੇ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਪਾਰਲੀਮੈਂਟ ਸੀਟਾਂ ਜਿੱਤਦੀ ਆ ਤੇ ਪੰਜਾਬ ਇਹ ਖੇਤਰੀ ਪਾਰਟੀ ਹੈ, ਇਹ ਪੰਜਾਬ ਦੇ ਹਰ ਮਸਲੇ ਨਾਲ, ਚਾਹੇ ਕਿਸਾਨਾਂ ਦੇ ਆ, ਚਾਹੇ ਮਜ਼ਦੂਰਾਂ ਦੇ ਆ, ਚਾਹੇ ਉਹ ਵਪਾਰੀਆਂ ਦੇ, ਉਹਦੇ ਨਾਲ ਖੜ੍ਹੀ ਆ। ਉਹ ਦਿੱਲੀ ਜਾ ਕੇ ਆਪਾਂ ਆਵਾਜ਼ ਬਣ ਕੇ ਆਵਾਜ਼ ਉਠਾਵਾਂਗੇ ਆਪਾਂ। ਮਤਲਬ ਕਿ ਕਿਸਾਨਾਂ ਦੇ ਕਿੰਨੀਆਂ ਪ੍ਰੋਬਲਮ ਆਈਆਂ, ਧਰਨੇ ਵੱਜੇ, ਸ਼੍ਰੋਮਣੀ ਅਕਾਲੀ ਦਲ ਨਾਲ ਖੜ੍ਹਾ ਵਾ। ਔਰ ਸਾਡੀ ਜਿਹੜੀ ਬੀਬਾ ਜੀ ਆ ਹਰਸਿਮਰਤ ਕੌਰ ਬਾਦਲ, ਉਹਨਾਂ ਲੱਤ ਮਾਰੀ ਵਜ਼ੀਰੀ ਨੂੰ, ਮਤਲਬ ਕਿ ਬਾਹਰ ਆ ਗਏ ਆ।
ਕਿਉਂਕਿ ਤਿੰਨ ਪਾਰਟੀਆਂ ਜਿਹੜੀਆਂ ਹਾਲੇ ਉਹ ਦਿੱਲੀਓਂ ਚੱਲਦੀਆਂ। ਜੇ ਕਾਂਗਰਸ ਪਾਰਟੀ ਦਿੱਲੀਓਂ ਚੱਲਦੀ ਆ, ਜੇ ਬੀਜੇਪੀ ਦਿੱਲੀਓਂ ਚੱਲਦੀ ਆ, ਆਮ ਆਦਮੀ ਪਾਰਟੀ ਦਿੱਲੀਓਂ ਚੱਲਦੀ ਆ, ਖੇਤਰੀ ਪਾਰਟੀ ਆ ਇੱਕ ਆ ਜਿਹੜੀ ਪੰਜਾਬ ਦੀ ਹਰ ਦਰਦ ਨੂੰ, ਹਰ ਮੁਸ਼ਕਲ ਨੂੰ ਸਮਝਦੀ ਆ, ਕੀ ਪੰਜਾਬ ਦੀਆਂ ਮੁਸ਼ਕਲਾਂ ਨੇ, ਕੀ ਲੋੜਾਂ ਨੇ, ਕਿਵੇਂ ਆਪਾਂ ਜਾ ਕੇ ਆਵਾਜ਼ ਬਣ ਕੇ ਅਸੈਂਬਲੀ 'ਚ ਤੇ ਆਪਾਂ ਬੋਲਣਾ ਵਾ ਮਿਲ ਕੇ।
ਭਾਜੀ।
ਮੈਂ ਜੀ ਜਸਪਾਲ ਸਿੰਘ, ਸਰਪੰਚ ਮੀਰਾਕੋਟ ਕਲਾਂ ਦਾ। ਅੱਜ ਅਸੀਂ ਆਪ ਪਾਰਟੀ ਦਾ ਬੂਥ ਲਾ ਕੇ ਤੇ ਵੋਟਾਂ ਪਾ ਰਹੇ ਆ, ਤੇ ਪਰ ਲੋਕਾਂ ਦਾ ਬਹੁਤ ਭਰਵਾਂ ਹੰਗਾਰਾ ਮਿਲ ਰਿਹਾ ਵੀ ਆਮ ਪਾਰਟੀ ਨੂੰ ਜਿਹੜਾ ਅੱਜ ਪਿੰਡ ਦੇ ਵਿੱਚੋਂ ਵੀ ਜ਼ਰੂਰੀ ਹੈ, ਜਿੱਤ ਪ੍ਰਾਪਤ ਹੋਊਗੀ ਆਮ ਪਾਰਟੀ ਦੀ।
ਲੋਕ ਸਭਾ ਹਲਕਾ ਅੰਮ੍ਰਿਤਸਰ ਦੇ ਵਿੱਚ ਚਾਰ ਉਮੀਦਵਾਰ ਖੜੇ ਨੇ, ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ, ਕਾਂਗਰਸ, ਭਾਜਪਾ ਦੇ ਤੇ ਆਮ ਪਾਰਟੀ ਦੇ।
ਅੰਮ੍ਰਿਤਸਰ ਅਟਾਰੀ। ਹਾਂਜੀ।
ਇਹ ਕੀ ਕਾਰਨ ਹੈ ਕਿ ਜਿਹੜੀ ਆਮ ਪਾਰਟੀ ਦਾ ਉਮੀਦਵਾਰ ਜਿਹੜਾ ਹੈ ਕਿ ਉਹ ਭਾਰੀ ਬਹੁਮਤ ਨਾਲ ਜਿੱਤ ਰਿਹਾ ਜਾਂ ਕਿੱਦਾਂ?
ਜੀ, ਇਹਦੇ ਬੜੇ ਕਾਰਨ ਹੈ। ਇੱਕ ਤੇ ਜਿਹੜਾ ਬਿੱਲ ਫ੍ਰੀ ਹੋਏ ਆ 85% ਪਿੰਡਾਂ ਦੇ, ਉਹਦੇ ਕਰਕੇ ਬੜਾ ਭਰਵਾਂ ਹੰਗਾਰਾ ਮਿਲਣ ਡਿਆ। ਬਾਕੀ ਹੋਰ ਵੀ ਜਿੱਦਾਂ ਜ਼ਿਮੀਂਦਾਰਾਂ ਦਾ, ਜਿੱਦਾਂ ਕਣਕ ਝੋਨਾ ਵੀ ਬੜਾ ਟਾਈਮ ਨਾਲ ਚੁੱਕਿਆ ਤੇ ਬਿਜਲੀ ਵੀ ਬੜੀ ਪੂਰੀ ਮਿਲਦੀ ਰਹੀ 8 ਤੇ 9 ਘੰਟੇ। ਹੁਣ ਵੀ ਨਿਰਵਿਘਨ ਬਿਜਲੀ 24-24 ਘੰਟੇ ਆਉਂਦੀ ਆ, ਜਿਹੜੀ ਫੇਸ ਆ ਮੰਨ ਲਓ ਵੱਢ ਭਰਨ ਡੇ ਸਾਰੇ ਕਣਕਾਂ ਵਾਲੇ, ਸਾਰਾ ਕੁਝ ਕਰਨ ਬਹੁਤ ਵਧੀਆ। ਤੇ ਬਾਕੀ ਚਲੋ ਅਗਲੇ ਵਾਅਦੇ ਵੀ ਪੂਰੇ ਕਰਨਗੇ, ਦੋ ਤੇ ਕੀਤੇ ਹੀ ਆ, ਬਾਕੀ ਨੌਕਰੀਆਂ ਵੀ ਦਿੱਤੀਆਂ ਹੀ ਆ।
ਕੁਝ ਲੋਕਾਂ ਦਾ ਰੋਸ ਆ ਵੀ ਜਿਹੜੇ ਜਿਵੇਂ ਕੋਈ ਪੰਜਾਬ ਦੇ ਨੌਜਵਾਨ ਪੁੱਤ ਜਿਹੜੇ ਜਿਨ੍ਹਾਂ ਨੂੰ ਨਜਾਇਜ਼ ਪਰਚੇ ਕਰਕੇ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਸੁੱਟਿਆ ਗਿਆ, ਪਰ ਉਹਨਾਂ ਨੂੰ ਪੰਜਾਬ ਦੀਆਂ ਜੇਲ੍ਹਾਂ ਵਿੱਚ ਵੀ ਰੱਖਿਆ ਜਾ ਸਕਦਾ।
ਨਜਾਇਜ਼ ਪਰਚਾ ਤਾਂ ਚਲੋ ਉਹ ਹੋਏ ਵੀ ਆ, ਹੁਣ ਸਰਕਾਰਾਂ ਚੰਗੇ ਕੰਮ ਵੀ ਹੁੰਦੇ ਨਾਲ, ਥੋੜ੍ਹੇ ਬਹੁਤੇ ਮਾੜੇ ਵੀ ਹੁੰਦੇ ਆ। ਉਹਦੇ ਚਲੋ ਬੀਜੇਪੀ ਦਾ ਨਾਲ ਹਾਥੀ ਜਿਹਦੇ ਕਰਕੇ ਦਬਾਅ ਹੇਠ ਉਹ ਮਦਦ ਲਈ ਸੈਂਟਰ ਨੇ, ਉਹਦੇ ਕਰਕੇ ਹੋ ਗਿਆ। ਬਾਕੀ ਚਲੋ ਕਈ ਕੰਮ ਕਰਨੇ ਚੰਗੇ ਤੇ ਮਾੜੇ ਵੀ ਨਾਲ ਹੋਣੇ ਹੀ ਆ।
3 ਸਾਲ ਹੋ ਗਏ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ, ਪਿੰਡ ਦੇ ਵਿਕਾਸ ਕਾਰਜਾਂ ਲਈ ਤੁਸੀਂ ਸਰਪੰਚ ਜੇ, ਕੋਈ ਪਿੰਡਾਂ ਨੂੰ ਗ੍ਰਾਂਟ ਜਾਰੀ ਕੀਤੀ ਇਹਨਾਂ ਨੇ?
ਹਾਂਜੀ। ਵਿਕਾਸ ਪੱਖੋਂ ਤੇ ਗ੍ਰਾਂਟ ਵੀ ਆਈ ਹੈ, ਜਾਰੀ ਵੀ ਕੀਤੀ ਹੈ। ਤੇ ਬਾਕੀ ਸੜਕਾਂ ਸੁੜਕਾਂ ਕੰਪਲੀਟ, ਜਿੱਦਾਂ ਹੁਣ ਧਾਰੀਵਾਲ ਸਾਹਿਬ ਨੇ ਸਾਡਾ ਰੋਡ ਹੀ ਜਗਦੇਵ ਕਲਾਂ ਵਾਲਾ ਪਿੱਛੋਂ ਮੀਰਾਕੋਟ ਨੂੰ ਆਉਂਦਾ, ਉਹ ਡਬਲ ਕਰਤਾ ਹੈ, ਪੂਰਾ ਉਪਰਾਲਾ ਉਹਨਾਂ ਦਾ। ਤੇ ਬਾਕੀ ਹੋਰ
ਜਿਹੜੇ ਵਿਕਾਸ ਕਾਰਜ ਹੋਏ ਕਾਂਗਰਸ ਦੀ ਸਰਕਾਰ ਦੇ ਸਮੇਂ ਤੇ ਦਿੱਤੀ ਗਈ ਗ੍ਰਾਂਟ ਨਾਲ ਹੋਏ ਆ, ਇਹਨਾਂ ਦੀ ਸਰਕਾਰ ਬਣਨ ਦੇ ਬਾਅਦ ਵੀ?
ਜਿਹੜੇ ਪਹਿਲੇ ਕਾਂਗਰਸ ਦੇ ਹੋਏ ਆ, ਜਿਹੜਾ ਹੁਣ ਸ਼ੁਰੂ ਹੋਣ ਇਹਨਾਂ ਦੇ ਹੋ ਰਹੇ ਕਾਂਗਰਸ ਦੇ ਨੇ, ਜਿਹੜੇ ਪਹਿਲਾਂ ਕਾਂਗਰਸ ਦੇ ਗ੍ਰਾਂਟ।
ਅਕਾਲੀ ਦਲ ਦੇ ਉਮੀਦਵਾਰ ਨੂੰ ਕਿਸ ਤਰ੍ਹਾਂ ਸਮਝਦੇ ਤੁਸੀਂ?
ਅਕਾਲੀ ਦਲ ਦਾ ਤਾਂ ਚਲੋ ਵੇਖੋ ਮੁਕਾਬਲੇ ਹੀ ਨਹੀਂ ਹੈਗੇ, ਤੀਜੇ ਨੰਬਰ ਤੇ ਆਉਣਗੇ।
ਤੁਹਾਡਾ ਕਿਹਦੇ ਨਾਲ ਮੁਕਾਬਲਾ ਗਿਣਦੇ ਤੁਸੀਂ?
ਮੁਕਾਬਲਾ ਜੀ ਆਪਣਾ ਕਾਂਗਰਸ ਦੇ ਨਾਲ ਹੀ ਆ, ਗੁਰਜੀਤ ਔਜਲਾ ਦੇ ਨਾਲ ਹੀ, ਧਾਰੀਵਾਲ ਸਾਹਿਬ ਦਾ। ਬਾਕੀ ਵੇਖੋ ਦੋਵਾਂ 'ਚ ਕਿਹਦੀ ਕਿਸਮਤ ਜਾਗਦੀ ਹੈ।
ਸਰਦਾਰ ਜਸਵਿੰਦਰ ਸਿੰਘ ਜੀ ਬਾਦਲ ਮੇਰਾ ਨਾਮ, ਸਾਬਕਾ ਸਰਕਲ ਪ੍ਰਧਾਨ ਪਿੰਡ ਮੀਰਾਕੋਟ। ਅੱਜ ਬਹੁਤ ਹੀ ਵੋਟਾਂ ਦਾ ਦਿਨ, ਭਾਗਾਂ ਵਾਲਾ ਦਿਨ, ਔਰ ਮੀਰਾਕੋਟ ਕਲਾਂ ਇੰਦਰਾ ਕਨੌਲੀ ਟਹਿਲ ਸਿੰਘ ਨਗਰ ਤੋਂ ਬਹੁਤ ਹੀ ਉਤਸ਼ਾਹ ਦੇ ਨਾਲ ਅੱਜ ਵੋਟਾਂ ਪੈ ਰਹੀਆਂ। ਬਹੁਤ ਅਨਿਲ ਜੋਸ਼ੀ ਜੀ, ਜਿਨ੍ਹਾਂ ਦਾ ਚੋਣ ਨਿਸ਼ਾਨ ਤੱਕੜੀ ਆ, ਬਹੁਤ ਬਹੁਮਤ ਦੇ ਨਾਲ ਤਿੰਨਾਂ ਪਿੰਡਾਂ ਚੋਂ ਲੀਡ ਦਿਵਾਵਾਂਗੇ ਔਰ ਬਹੁਤ ਹੀ ਅੰਮ੍ਰਿਤਸਰ ਹਲਕੇ ਚੋਂ ਵੀ ਬਹੁਤ ਉਹਨਾਂ ਦਾ ਮੁਕਾਬਲਾ ਚੱਲ ਰਿਹਾ ਔਰ ਆਉਣ ਵਾਲੇ ਐਮਪੀ ਅਨਿਲ ਜੋਸ਼ੀ ਜੀ ਬਣ।
ਅਨਿਲ ਜੋਸ਼ੀ ਦਾ ਕਿਹਦੇ ਨਾਲ ਮੁਕਾਬਲਾ, ਕਿਹੜੀ ਪਾਰਟੀ ਨਾਲ ਚੱਲ ਰਿਹਾ ਜੀ?
ਅਨਿਲ ਜੋਸ਼ੀ ਦਾ ਮੁਕਾਬਲਾ ਗੁਰਜੀਤ ਸਿੰਘ ਔਜਲਾ ਨਾਲ ਚੱਲੂਗਾ ਜੀ।
ਤੁਹਾਡੇ ਵਿਰੋਧੀ ਧਿਰ ਦੇ ਜਿਹੜੇ ਆਗੂ ਨੇ, ਉਹਨਾਂ ਵੱਲੋਂ ਕਿਹਾ ਜਾ ਰਿਹਾ ਵੀ ਜਿਹੜਾ ਅਕਾਲੀ ਦਲ ਆ, ਉਹ ਇਸ ਏਰੀਏ ਚੋਂ ਖਤਮ ਹੋ ਗਿਆ ਬਿਲਕੁਲ।
ਵੇਖੋ ਜੀ, ਉਹ ਤੇ ਵਿਰੋਧੀ ਕਹਿ ਰਹੇ ਨੇ। ਇੱਥੇ ਵੇਖ ਲਓ, ਪਿੰਡ 'ਚ ਝਾਤੀ ਮਾਰ ਲਓ, ਸਰਵੇ ਕਰਕੇ ਵੇਖ ਲਓ, ਅਕਾਲੀ ਦਲ ਅੱਜ ਵੀ ਸਾਡੇ 100 ਬੰਦਾ ਇੱਥੇ ਇਕੱਠੇ ਹੋਇਆ ਜੀ। ਤਿੰਨ ਜਗ੍ਹਾ, ਉਹ ਦੋ ਜਗ੍ਹਾ ਬੈਠੇ, ਅਸੀਂ ਤਿੰਨ ਜਗ੍ਹਾ ਬੈਠੇ ਹਾਂ। 20 ਬੰਦੇ ਸਾਡੇ ਕੰਮ ਦਫ਼ਤਰ 'ਚੋਂ ਸਾਹਮਣੇ ਬੈਠੇ ਆ, 20 ਬੰਦੇ ਇੱਥੇ ਬੈਠੇ। ਸਵੇਰ ਦਾ ਹੀ ਇੱਥੇ 100 ਬੰਦਾ, 50 ਬੰਦਾ ਸਾਡਾ ਚੱਲ ਰਿਹਾ ਇੱਥੇ। ਬਹੁਤ ਉਤਸ਼ਾਹ ਦੇ ਨਾਲ ਲੋਕ ਜਿਹੜੇ ਵੋਟਾਂ ਤੱਕੜੀ ਨੂੰ, ਅਕਾਲੀ ਦਲ ਨੂੰ ਜੁਝਾਰੂ।
ਆਮ ਆਦਮੀ ਪਾਰਟੀ ਦੇ ਜਿਹੜਾ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ, ਉਹਨੂੰ ਕਿਵੇਂ ਜਾਣਦੇ, ਕਿਵੇਂ ਲੱਗਦਾ ਤੁਹਾਨੂੰ ਵੀ ਉਹ?
ਵੇਖੋ ਜੀ, ਉਹਨਾਂ ਦਾ ਕੋਈ ਮੁਕਾਬਲੇ ਤੋਂ ਬਾਹਰ ਨੇ, ਬਹੁਤ ਉਹਨਾਂ ਦਾ ਉਹਨਾਂ ਦਾ ਕੋਈ ਵੀ 2.5 ਸਾਲਾਂ ਦੇ ਵਿੱਚ ਉਹਨਾਂ ਦਾ ਕੋਈ ਵੀ ਕੰਮ ਨਹੀਂ ਕੀਤਾ, ਕੋਈ ਕਿਸੇ ਨੂੰ ਭਰਤੀ ਨਹੀਂ ਕੀਤੀ, ਕਿਸੇ ਦਾ ਕੰਮ ਨਹੀਂ ਹੋਇਆ।
ਕਾਰਨ ਕੀ ਆ?
ਲੋਕ ਇਸ ਗੱਲੋਂ ਨਿਰਾਸ਼ ਆ। ਜਿਹੜੇ ਲੋਕਾਂ ਯੂਥ ਨੇ ਵੋਟਾਂ ਉਹਨਾਂ ਨੂੰ ਉਤਸ਼ਾਹ ਨਾਲ ਪਾਈਆਂ ਸੀ ਕਿ ਸਾਨੂੰ ਬਹੁਤ ਵੱਡੀ ਨੌਕਰੀਆਂ ਮਿਲਣਗੀਆਂ, ਕੋਈ ਬਾਂਹ ਖੜ੍ਹੀ ਕਰਕੇ ਕਹਿ ਸਕਦਾ ਨਹੀਂ ਕਿਸੇ ਨੂੰ ਨੌਕਰੀ ਦਿੱਤੀ ਹੋਵੇ, ਕਿਸੇ ਦਾ ਵਿਕਾਸ ਕੀਤਾ ਹੋਵੇ।
ਕਾਂਗਰਸ ਪਾਰਟੀ ਜਿਹੜੇ ਉਮੀਦਵਾਰ ਗੁਰਜੀਤ ਸਿੰਘ ਔਲਖ ਐਮਪੀ ਰਹੇ ਨੇ ਪਹਿਲਾਂ ਵੀ ਦੋ ਵਾਰੀ, ਉਹਨਾਂ ਦੀ ਕਿਵੇਂ ਰਹੀ ਕਾਰਗੁਜ਼ਾਰੀ ਪਹਿਲਾਂ?
ਉਹਨਾਂ ਦੀ ਕਾਰਗੁਜ਼ਾਰੀ ਵੇਖੋ ਜੀ, ਅਸੀਂ ਤੇ ਅਕਾਲੀ ਦੇ ਕੀ ਕਹਿਣਾ, ਉਹਨਾਂ ਦੇ ਕਾਂਗਰਸੀ ਕਹਿ ਰਹੇ ਜੀ, ਉਹਨਾਂ 10 ਸਾਲਾਂ 'ਚ ਕੋਈ ਵੀ ਵਿਕਾਸ ਦਾ ਕੀਤਾ ਨਹੀਂ ਅੰਮ੍ਰਿਤਸਰ 'ਚ ਕਿਤੇ ਵੀ। ਜੋਸ਼ੀ ਜੀ ਕਹਿੰਦੇ ਜਿੱਦਾਂ ਕਿ ਕੋਈ ਦੱਸ ਦੇਣ ਕਿ ਕੋਈ ਅੰਮ੍ਰਿਤਸਰ ਨੂੰ ਉਹਨਾਂ ਦੀ ਦੇਣ ਹੋਵੇ ਇੱਥੋਂ ਤੱਕ।